ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਹਾਂ, ਹੈ ਨਾ ਵਿਰਾਜ? ਹਾਂਜੀ ਕਹਿੰਦਾ ਹਾਂ। ਤੇ ਹੋਰ ਸੁਣਾਓ, ਕੀ ਹਾਲ ਚਾਲ ਨੇ? ਤੇ ਅੱਜ ਹੋ ਗਈ ਚਾਰ ਤਰੀਕ ਤੇ ਕੱਲ ਨੂੰ ਹੈਗਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ। ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਹਾਂਜੀ, ਫਤਿਹ ਬੁਲਾ ਦਿਓ, ਤੁਸੀਂ ਵੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਮੌਸਮ ਬਹੁਤ ਜ਼ਿਆਦਾ ਖਰਾਬ ਆ, ਤੁਹਾਨੂੰ ਵੀ ਦਿਖਾਉਂਦੇ ਆ। ਦੇਖੋ, ਕਈ ਦਿਨਾਂ ਤੋਂ ਬਿਲਕੁਲ ਵੀ ਧੁੱਪ ਨਹੀਂ ਨਿਕਲ ਰਹੀ, ਐਦਾਂ ਦਾ ਹੀ ਆ ਧੁੰਦ ਧੁੰਦ। ਕਾ ਇੰਡੀਆ ਤਾਂ ਚਲੋ ਪਰਾਲੀਆਂ ਨੂੰ ਅੱਗ ਲਾਉਂਦੇ ਆ ਹਨਾ, ਜਾਂ ਆਪਣੇ ਵੈਸੇ ਹੀ ਸਰਦੀ ਦੇ ਵਿੱਚ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ, ਤੇ ਇੱਥੇ ਤਾਂ ਕੁਝ ਵੀ ਨਹੀਂ ਐਦਾਂ ਦਾ, ਤਾਂ ਵੀ ਇੰਨਾ ਪੋਲੂਸ਼ਨ ਜਿਹਾ ਪਤਾ ਨਹੀਂ ਕਿਉਂ ਐਵੇਂ ਗਹਿਰ ਜੀ ਚੜੀ ਪਈ ਆ। ਮੀਂਹ ਪਊਗਾ ਤੇ ਫੇਰ ਠੀਕ ਹੋਣਾ ਏ। ਤੇ ਅੱਜ ਜਾਵਾਂਗੇ ਸ਼ਾਮ ਨੂੰ ਗੁਰਦੁਆਰਾ ਸਾਹਿਬ, ਰੈਣ ਸਵਾਈ ਪ੍ਰੋਗਰਾਮ। ਓਏ ਸੋਨਾ, ਇੱਕ ਮਿੰਟ ਰੁਕੋ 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 ਰੁਕੋ। ਤੇ ਇੱਧਰ ਆਪਾਂ ਲੜੀਆਂ ਜਗਾ ਤੀਆਂ, ਦੀਵਿਆਂ ਦੇ ਵਿੱਚ ਆਪਾਂ ਬੱਤੀਆਂ ਪਾ ਕੇ ਰੱਖ ਲਈਆਂ ਤੇ ਸ਼ਾਮਾਂ ਨੂੰ ਜਗਾਵਾਂਗੇ ਗੁਰਦੁਆਰਾ ਸਾਹਿਬ ਤੋਂ ਆ ਕੇ। ਜਸਪ੍ਰੀਤ ਬੈਠ ਗਈ ਆਪਦੀ ਮਸ਼ੀਨ ਤੇ। ਇੱਧਰ ਆਪਾਂ ਰੱਖ ਲਏ ਦੀਵੇ। ਦੀਵਿਆਂ ਦੇ ਵਿੱਚ ਆਪਾਂ ਕੁਝ ਨਵੀਆਂ ਬੱਤੀਆਂ ਪਾ ਲਈਆਂ ਤੇ ਕੁਝ ਵਾਲੀਆਂ ਪਹਿਲਾਂ ਬੱਤੀਆਂ ਲੰਮੀਆਂ ਬੱਤੀਆਂ ਸੀਗੀਆਂ ਉਹ ਰੱਖ ਲਈਆਂ ਤੇ ਹੁਣ ਨਵੀਆਂ ਕੁਝ ਪਾ ਲਈਆਂ, ਕੁਝ ਪਹਿਲਾਂ ਵਾਲੀਆਂ ਰੱਖ ਲਈਆਂ ਤੇ ਆਪਾਂ ਪਲੇਟਾਂ 'ਚ ਰੱਖ ਲਿਆ। ਜਗਾਵਾਂਗੇ ਸ਼ਾਮ ਨੂੰ। ਸੈੱਟ ਸੁੱਟ ਕਰਕੇ ਸਾਰਾ ਕੁਝ ਰੱਖ ਲਿਆ। ਇੱਧਰ ਆਪਾਂ ਬਣਾ ਕੇ ਲਾਇਆ ਸੀ ਪੇਸਟ ਫੇਸ ਤੇ, ਬਹੁਤ ਜ਼ਿਆਦਾ ਇਹਦੇ ਨਾਲ ਗਲੋ ਆਉਂਦੀ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਸ਼ਾਮਾਂ ਦਾ ਖਾਣਾ ਦਾਣਾ ਆਪਾਂ ਤਿਆਰ ਕਰਕੇ ਜਾਵਾਂਗੇ। ਬਣਾਵਾਂਗੇ ਆਪਾਂ ਗਾਜਰਾਂ। ਜਸਪ੍ਰੀਤ, ਆਪਣੇ ਮਟਰ ਹੈਗੇ ਆ? ਹੈ ਗਾਜਰਾਂ ਬਣਾਵਾਂਗੇ ਗਾਜਰਾਂ। ਸਾਡੇ ਅੱਗੇ ਇਹ ਇੰਡੀਆ ਵਾਲੀਆਂ ਗਾਜਰਾਂ ਨਾਲ ਦੀਆਂ ਗਾਜਰਾਂ ਨਹੀਂ ਸੀ ਮਿਲਦੀਆਂ ਹੁੰਦੀਆਂ, ਹੁਣ ਮਿਲਣ ਲੱਗ ਗਈਆਂ। ਤੇ ਹਰੇ ਮਟਰ ਵੀ ਆਉਣ ਲੱਗ ਗਏ ਸਾਡੇ, ਫਲੀਆਂ ਵਾਲੇ ਵੀ ਆਉਣ ਲੱਗ ਗਏ ਤੇ ਕੱਡੇ ਵੀ ਆਉਣ ਲੱਗ ਗਏ। ਹਾਂਜੀ, ਇੱਧਰ ਵੇਖੋ ਪ੍ਰਧਾਨ ਦੇ ਪੰਗੇ। ਇੱਧਰ ਵੇਖੋ, ਜੇ ਕਿਸੇ ਨੂੰ ਸਬਜ਼ੀ ਭਾਜੀ ਚਾਹੀਦੀ ਹੋਵੇ ਤਾਂ ਸਾਡਾ ਵਿਰਾਜ ਬਣਾਉਂਦਾ ਪਿਆ ਵਾ, ਲੈ ਸਕਦੇ ਹੋ। ਕੱਲ ਪ੍ਰਾਹੁਣੇ ਆਏ ਸੀ, ਅਸੀਂ ਉਹਨਾਂ ਨੂੰ ਵੀ ਇੱਥੋਂ ਹੀ ਖਵਾਏ। ਵੇਖੀ ਜਸਪ੍ਰੀਤ ਵਿੱਚ ਖੁਰਚਣਾ ਲਿਆ ਕੇ ਰੱਖਿਆ ਕਰ ਉਹਦੇ। ਜੇ ਕਿਸੇ ਨੂੰ ਹਲਵਾਈ ਦੀ ਵੀ ਲੋੜ ਹੋਵੇ ਤੇ ਵਿਰਾਜ ਆ ਸਕਦਾ। ਦੱਸ ਕਿੱਡਾ ਜਿਹਾ ਬਾਲਾ ਖਰਾਬ ਆ। ਇੱਕ ਹੋਰ ਲਿਆਇਆ, ਪਸੰਦ ਹੀ ਨਹੀਂ ਆਉਂਦਾ ਉੱਥੇ ਕੁਛ। ਕਿੰਨਾ ਤੱਕ ਚੱਕ ਚੱਕ ਵੀ ਕਹੀ ਜਾਈਏ ਵੀ ਲੈ ਲੈ ਲਾ ਜਿਹੜੇ ਕੁਛ ਲੈਣਾ ਨਾ।
ਲੈ, ਇੱਕ ਖੁਰਚਣਾ ਚੱਕਦਾ, ਇੱਕ ਰੱਖਦਾ। ਇਹ ਕੀ ਹੋ ਰਿਹਾ? ਹਾਂਜੀ, ਸੋਫੇ ਤੇ ਨਹੀਂ ਬੈਠਾ ਜਾਂਦਾ। ਨਵੇਂ ਕੰਮ ਵਿਰਾਜ ਦੇ। ਸੂਈ ਟੁੱਟ ਗਈ। ਵਿਰਾਜ, ਕਿਵੇਂ ਕੀਤਾ ਫੋਨ ਨੇ? ਠੀਕ ਹੈ। ਇਹਦੇ ਵਿੱਚ ਨਹਾਈਦਾ, ਕੀ ਕਰੀਦਾ ਹੈ? ਹਾਂ, ਕੀ ਕਰੀਦਾ ਇਹਦੇ ਵਿੱਚ? ਕਿੱਦਾਂ ਬੈਠੇ ਆ ਤੁਸੀਂ? ਡਿੱਗਣਾ ਇਹਦੇ ਚੋਂ। ਲਓ ਜੀ, ਆਪਾਂ ਤੁਰ ਪਏ ਆ ਗੁਰਦੁਆਰਾ ਸਾਹਿਬ ਨੂੰ। ਬੱਸ ਦੀ ਕਰਦੇ ਪਏ ਆ ਵੇਟ। ਇਹਦੇ ਵਿਰਾਜ ਸਿੰਘ ਆਪਦੇ ਸਟਾਈਲ ਸਟੂਲ ਖਰਾਬ ਕਰੀ ਜਾਂਦਾ ਹੱਥ ਮਾਰ ਮਾਰ ਕੇ। ਇਹਨੂੰ ਐ ਵੀ ਮੈਨੂੰ ਚੱਕੋ। ਹਾਂਜੀ, ਚੱਕਦੇ ਆ, ਚੱਕਦੇ ਆ, ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ। ਤੇ ਬਸ।
ਆਵੇ ਨਹੀਂ ਪੁੱਤ, ਐ ਥੋੜੀ ਕਰਦੇ ਹੁੰਦੇ। ਆਵੇ ਬੇਬੀ ਜਿਵੇਂ ਬੈਠਾ ਹੋਇਆ ਨਾ।
ਮੌਸਮ ਠੰਡਾ ਹੋ ਗਿਆ ਤੇ ਠੰਡ ਹੋ ਗਈ ਆ। ਹਵਾ ਠੰਡੀ ਠੰਡੀ ਚੱਲਦੀ ਪਈ, ਬੱਦਲਵਾਈ ਵੀ ਹੋਈ ਪਈ ਆ। ਦੀਵਾਲੀ ਵਾਲੇ ਦਿਨ ਵੀ ਆਈ ਸੀ ਹਨਾ, ਹਮ ਉਦਣ ਵੀ ਮੌਸਮ ਠੰਡਾ ਸੀ। ਭਾਈ ਸਾਹਿਬ ਬੈਠੇ ਆ ਬੱਸ ਦੀ ਵੇਟ 'ਚ। ਅੱਜ ਜੂੜੀ ਨਹੀਂ ਕਰਾਈ, ਰੌਲਾ ਪਾ ਲਿਆ। ਸੁੱਤਾ ਪਿਆ ਸੀਗਾ, ਹਜੇ ਉੱਠਣ ਦਾ ਨਾਂ ਨਹੀਂ ਸੀ ਲੈਂਦਾ ਵੀ ਨਹੀਂ ਉੱਠਣਾ ਹਲੇ ਮੈਂ। ਨਿੱਘਾ ਹੋ ਕੇ ਸੁੱਤਾ ਸੀ। ਫਿਰ ਅਸੀਂ ਕਿਹਾ ਲੇਟ ਹੋ ਜਾਂਗੇ ਗੁਰਦੁਆਰਾ ਸਾਹਿਬ ਨੂੰ। ਏਅਰਪੋਰਟ ਵਾਲੀ ਬੱਸ ਆ ਗਈ। ਜਾ ਰਹੇ ਗੁਰਦੁਆਰਾ ਸਾਹਿਬ।
ਮੰਮਾ ਤੇ ਵੀਰਾ ਜੋ ਜਾ ਰਹੇ ਨੇ।
ਸਗਲ ਸ੍ਰਿਸ਼ਟ ਕਉ ਦੇ ਆਧਾਰ। ਗੁਰ ਪਰਮੇਸ਼ਰ ਕਰਨ ਹਾਰ। ਸਗਲ ਸ੍ਰਿਸ਼ਟ ਕਉ ਦੇ ਆਧਾਰ। ਗੁਰ।
ਹਾਂਜੀ ਹਾਂਜੀ ਹਾਂਜੀ, ਮੱਥਾ ਟੇਕੋ। ਹਾਂਜੀ ਹਾਂਜੀ ਹਾਂਜੀ, ਤੁਸੀਂ ਵੀ ਟੇਕੋ। ਹੂੰ। ਆਜੋ ਲਾਈਏ ਦੀਵੇ।
ਆ ਵੀ ਮੋਮਬੱਤੀਆਂ ਹੈਗੀਆਂ।
ਹੂੰ, ਹੈਗੀਆਂ, ਲਾਈ ਜਾਂਦੇ। ਤੂੰ ਕਹਿ ਰਿਹਾ ਸੀ ਲਾਉਣ ਨਹੀਂ ਦਿੰਦੇ। ਵਾਹਿਗੁਰੂ ਜੀ। ਫਿਰ ਉਹ ਵੀ ਲਾ ਲਈਏ ਦੂਜੀਆਂ ਵੀ ਜਿਹੜੀਆਂ ਹੈਗੀਆਂ। ਉਧਰ ਕਿਵੇਂ ਨਹੀਂ ਜਸਪ੍ਰੀਤ, ਮਾੜਾ ਜਿਹਾ ਰੁਕ।
ਹਮੇਸ਼ਾ ਮੈਂ ਵੀ ਚਲਾਉਣੇ ਚਾਹੀਦੇ ਸੀ। ਆ ਦੇਖ ਲੈ, ਹੁਣ ਨਹੀਂ ਰੱਖ ਰਿਹਾ ਆਪਣੇ। ਓਏ ਦੇਖ, ਓਏ ਓਏ, ਉਹ ਤੇਰੇ।
ਜਵਾਕਾਂ ਨੂੰ ਕਿੱਦਾਂ ਚਾਅ ਚੜ੍ਹਿਆ। ਲੈ ਲਾ ਦੇ। ਨਹੀਂ, ਉਹਦੇ ਤੇ ਲੱਗ ਬਸ ਲੱਗ ਜਾਣਾ ਆਪੇ ਗਾ।
ਤਾਂ ਹੀ ਮੈਡਮ ਕਹਿੰਦੀ ਨਾ ਵੀ ਕਹਿੰਦੀ ਤੂੰ ਘਰੇ ਆ ਜਾ, ਅਸੀਂ ਗੇਟ ਤੱਕ ਆਉਣਾ।
ਫਿਰ ਆ ਉੱਥੇ ਖੜਾ।
ਉੱਥੇ ਖੜਾ ਹੀ ਜੰਬਲਿਆ ਪਿਆ। ਹਾਂ, ਮੱਥਾ ਟੇਕ ਦੋ, ਟੇਕ ਦੋ, ਮੱਥਾ ਟੇਕੋ, ਮੱਥਾ ਟੇਕੋ। ਹਾਂਜੀ ਹਾਂਜੀ, ਟੇਕੋ। ਆਜੋ ਆਜੋ, ਇੱਧਰ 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 ਆਜੋ ਆਜੋ। ਚਲੋ ਚਾਚੂ ਨੂੰ ਡਰਾ ਦੋ। Bye bye bye. ਲਓ ਜੀ, ਦੀਵੇ ਆਪਾਂ ਲਾ ਲਏ, ਦੋ ਪਲੇਟਾਂ ਦੇ ਵਿੱਚ ਲਾ ਲਏ। ਤੇ ਗੁਰਦੁਆਰਾ ਸਾਹਿਬ ਆਪਾਂ ਰਾਤ ਚਲੇ ਗਏ ਸੀ, ਰੈਣ ਸਵਾਈ ਪ੍ਰੋਗਰਾਮ ਸੀਗਾ। ਹਰ ਸਾਲ ਹੁੰਦਾ ਰੈਣ ਸਵਾਈ ਪ੍ਰੋਗਰਾਮ, ਇੱਕ ਹੁੰਦਾ ਨਵੇਂ ਸਾਲ ਤੇ ਜਦੋਂ ਜਨਵਰੀ ਹਨਾ ਦਸੰਬਰ ਦਾ ਲਾਸਟ ਦਿਨ ਹੁੰਦਾ, ਉਦੋਂ ਹੁੰਦਾ ਰੈਣ ਸਵਾਈ ਪ੍ਰੋਗਰਾਮ, ਤੇ ਇੱਕ ਹੁੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਰੈਣ ਸਵਾਈ ਪ੍ਰੋਗਰਾਮ। ਹੁਣ ਆਪਾਂ ਦੀਵੇ ਇਹ ਪਲੇਟ ਦੇ ਵਿੱਚ ਲਾ ਲਏ। ਹਵਾ ਚੱਲ ਰਹੀ ਆ, ਕਾਫੀ ਹਵਾ ਚੱਲਦੀ ਪਈ ਆ, ਤੇ ਇਸ ਕਰਕੇ ਮੈਂ ਨਾ ਬਾਹਰ ਨਹੀਂ ਰੱਖੀ ਵੀ ਐਵੇਂ ਕਾਹਤੋਂ ਹਨਾ, ਤੁਹਾਨੂੰ ਪਤਾ ਹੀ ਇੱਥੇ ਥਾਂ ਦੀ ਤੰਗੀ ਆ। ਤੇ ਆਪਾਂ ਗੁਰੂ ਸਾਹਿਬ ਦੀ ਇੰਨਾ ਕੁ ਚਲੋ ਸ਼ਗਨ ਕਰ ਲਿਆ ਆਪਾਂ ਲਾ ਕੇ, ਤੇ ਦੇਖਦੇ ਹਾਂ ਜੇ ਥੋੜੀ ਹਵਾ ਘੱਟ ਗਈ ਤੇ ਫਿਰ ਲਾ ਲਾਂਗੇ ਇੱਥੇ। ਆਵੇ ਹਵਾ ਦੇ ਨਾਲ ਨਾ ਦੀਵੇ ਵੱਧ ਰਹੇ ਆ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਤੇ ਇਧਰ ਆਪਾਂ ਲਾਈਟਾਂ ਵਗੈਰਾ ਲਾਈਆਂ ਹੋਈਆਂ। ਦੇਸੀ ਘਿਓ ਦੀ ਜੋਤ ਆਪਣੀ ਰਾਤ ਦੀ ਜਗੀ ਜਾਂਦੀ ਆ। ਰਾਤ ਵੀ ਆਪਾਂ ਸਾਰਾ ਦਿਨ ਆ ਸੌਰੀ ਸਾਰੀ ਰਾਤ ਦੇਸੀ ਘਿਓ ਦੀ ਜੋਤ ਆਪਾਂ ਬੰਦ ਨਹੀਂ ਕੀਤੀ, ਤੇ ਅੱਜ ਸਾਰਾ ਦਿਨ ਵੀ ਜਗਦੀ ਰਹੀ ਆ। ਤੇ ਹੁਣ ਬਸ ਲਾਤੇ ਦੀਵੇ। ਅੱਜ ਤੁਹਾਨੂੰ ਵਿਰਾਜ ਦਾ ਰੌਲਾ ਨਹੀਂ ਸੁਣ ਰਿਹਾ ਹੋਊਗਾ ਵਿੱਚ, ਵਿਰਾਜ ਥੱਲੇ ਗਿਆ ਹੋਇਆ ਘੁੰਮਣ। ਤੇ ਮੈਂ ਕਿਹਾ ਚੱਲ ਆਉਂਦਿਆਂ ਨੂੰ ਮੈਂ ਦੀਵੇ ਲਾ ਲਾਂ, ਫਿਰ ਨਾ ਉਹ ਹੱਥ ਲਾਉਂਦਾ, ਬੜਾ ਖਰਾਬ ਆ, ਬਹੁਤ ਸ਼ਰਾਰਤੀ ਆ, ਹੱਥ ਲਾਉਂਦਾ। ਤੇ ਹਵਾ ਕਾਫੀ ਵਿੱਚ ਵੀ ਆਵੇ ਆ ਰਹੀ ਹੈ। ਲਓ ਜੀ, ਆਪਾਂ ਇੱਦਾਂ ਰੱਖ ਤੇ ਤੇ ਇੱਕ ਆਪਾਂ ਨੇ ਰੱਖੇ ਹੋਏ ਆ ਪਲੇਟ ਦੇ ਵਿੱਚ। ਤੇ ਸਾਡੇ ਇੱਥੇ ਸਵੇਰ ਤੜਕੇ ਪੰਜ ਵਜੇ ਭੋਗ ਪੈਂਦੇ ਆ, ਤੇ ਸਾਰੀ ਰਾਤ ਹੀ ਤਕਰੀਬਨ ਪ੍ਰੋਗਰਾਮ ਚੱਲਦਾ ਸਾਡੇ ਇੱਥੇ, ਹਰ ਕਿਤੇ ਹੀ ਚੱਲਦਾ। ਗੁਰੂ ਨਾਨਕ ਸਾਹਿਬ ਸਭ ਨੂੰ ਖੁਸ਼ੀਆਂ ਬਖਸ਼ਣ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਸ ਇੱਕ ਚਾਅ ਹੀ ਹੁੰਦਾ ਹਨਾ, ਚਲੋ ਸ਼ਗਨ ਹੁੰਦਾ ਇਹ, ਸਾਲ ਬਾਅਦ ਦਿਨ ਆਉਂਦਾ। ਪ੍ਰਮਾਤਮਾ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇ ਦੀਵੇ ਜਗਾਈ ਰੱਖਣ।
ਹੁਣ ਆਪਾਂ ਲੈ ਆਏ ਬਾਹਰ ਹਾਲ ਦੇ ਵਿੱਚ। ਇੱਥੇ ਰਸੋਈ ਦੇ ਵਿੱਚ ਬਹੁਤ ਜ਼ਿਆਦਾ ਹਵਾ ਆ ਰਹੀ ਹੈ। ਲਓ ਜੀ, ਇੱਧਰ ਆਪਣੇ ਉਹ ਜਗਦੀ ਪਈ ਆਪਣੀ ਜੋਤ। ਸਾਰੀ ਰਾਤ ਆਪਾਂ ਇਹਨੂੰ ਜਗਦੀ ਰਹਿਣ ਦਾਂਗੇ, ਘਿਓ ਨਾਲ ਫੇਰ ਭਰ ਦਾਂਗੇ। ਬਸ ਇਦਾਂ ਹੀ ਇੱਥੇ ਤਾਂ ਆਹੀ ਇਦਾਂ ਹੀ ਚਾਅ ਪੂਰੇ ਕਰ ਲਈਦੇ ਆ।
黃金，合共有八十公斤，約值八千萬。
ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਹਲੇ ਕੋਈ ਨਹੀਂ ਆਇਆ, ਮੈਂ ਇਕੱਲੀ ਘਰੇ ਆ। ਮੈਂ ਕਿਹਾ ਚਲੋ ਟਾਈਮ ਹੋਇਆ ਪਿਆ ਹਨਾ, ਦੀਵੇ ਤਾਂ ਲਾਵਾਂ। ਤੇ ਹੁਣ ਹਲੇ ਮਨਪ੍ਰੀਤ ਹੁਣੇ ਰੁੱਕ ਕੇ ਆਉਣਗੇ। ਰਾਜ ਫਿਰ ਗਿਆ ਹੋਇਆ, ਜਦੋਂ ਖੇਡਣ ਗਿਆ ਹੋਵੇ ਫਿਰ ਛੇਤੀ ਨਹੀਂ ਆਉਂਦਾ ਘਰੇ। ਮੈਂ ਕਿਹਾ ਚਲ ਤੁਸੀਂ ਖੜਾ ਲਿਓ, ਮੈਂ ਥੋੜਾ ਘਰੇ ਕੰਮ ਕਰਦੀ ਆ। ਚਲੋ ਠੀਕ ਆ ਜੀ, ਸਾਰਿਆਂ ਨੂੰ ਫਿਰ ਤੋਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ।